7 ਤਰੀਕ ਦਾ ਮਤਲਬ ਕਿ ਬਸ ਚਮਨ ਦੇ ਨਾਲ ਮਤਲਬ ਕਿ ਲੈ ਕੇ ਗਏ ਹੋਏ ਸੀਗੇ ਇਹ ਮੈਨੂੰ ਘਰੋਂ।
ਅੱਛਾ ਜੀ।
ਅੱਜ 20 ਦਿਨ ਹੋ ਗਏ।
ਕੀ ਕਹਿ ਕੇ ਲੈ ਕੇ ਗਏ ਸੀ?
ਜਾਣਾ ਚਰਚ ਸੀਗਾ, ਮਤਲਬ ਉਸ ਤੋਂ ਬਾਅਦ ਇਹ ਲੁਧਿਆਣੇ ਲੈ ਗਏ ਸੀਗੇ।
ਅੱਛਾ ਜੀ।
ਸਵੇਰੇ ਬਸ ਮੰਮੀ ਹੁਣੀ ਪਹਿਲਾਂ ਆਏ, ਫਿਰ ਇਹਨਾਂ ਨੇ ਮਾੜਾ ਜਿਹਾ ਮੈਨੂੰ ਮਿਲਾਇਆ, ਉਸ ਤੋਂ ਬਾਅਦ ਫਿਰ ਮੈਂ ਆਂਟੀ ਨੂੰ ਇਸ਼ਾਰਾ ਕੀਤਾ ਵੀ ਤੁਸੀਂ ਖੜ੍ਹ ਜਾਓ।
ਅੱਛਾ ਜੀ।
ਫਿਰ ਇਹ ਸਾਰੇ ਉੱਥੋਂ ਲੈ ਕੇ ਆਏ ਨੇ ਮੈਨੂੰ।
ਅੱਛਾ, ਕੀ ਕੁੱਟਮਾਰ ਕਰਦੇ ਹੁੰਦੇ ਸੀ ਕੀ?
ਹਾਂਜੀ, ਅੰਦਰ ਹੀ ਬੰਦ ਰੱਖਦੇ ਸੀ, ਨਾ ਕਿਸੇ ਨੂੰ ਮਿਲਣ ਦੇਣਾ ਨਾ ਕਿਸੇ ਨੂੰ ਬੋਲਣ ਦੇਣਾ।
ਅੱਛਾ ਜੀ। ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹੀ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਇਹਨੇ ਗਾਇਬ ਕੀਤੀ ਸੀ ਘਰੋਂ, ਬਹਾਨਾ ਲਾ ਕੇ ਲੈ ਗਿਆ ਵੀ ਮੈਂ ਚਰਚ ਚੱਲਿਆ ਸੀ। ਤੇ ਮੈਂ ਘਰ ਨਹੀਂ ਸੀਗਾ।
ਅੱਛਾ ਜੀ।
ਮੈਂ ਆ ਕੇ ਇਹਨੂੰ ਪੁੱਛਿਆ, ਮੈਂ ਕਿਹਾ ਮੀਨੂ ਕਿੱਥੇ ਆ?
ਹੂੰ।
ਤੇ ਕਹਿੰਦੀ
ਕੋਈ ਨਾ, ਹੌਸਲਾ ਰੱਖੋ।
ਜਦੋਂ ਮੈਂ ਘਰ ਆਉਂਦਾ ਸੀ ਤੇ ਜਦੋਂ ਬੇਟੀ ਕੰਮ ਤੋਂ ਆਉਂਦੀ, ਮੇਰਾ ਮੂੰਹ ਆ ਕੇ ਦੇਖ ਕੇ ਫੇਰ ਰੋਟੀ ਖਾਂਦੀ ਹੁੰਦੀ ਸੀਗੀ। ਤੇ ਪੂਰੇ 20-25 ਦਿਨਾਂ ਬਾਅਦ ਇਹ ਅੱਜ ਇਹਦੀ ਮੈਂ ਸ਼ਕਲ ਦੇਖੀ ਕੁੜੀ ਦੀ, ਇਹਨਾਂ ਸ਼ਕਲ ਨਹੀਂ ਦਿਖਾਈ। ਇਹ ਮੇਰੀ ਭੈਣ ਬਣੀ ਆ ਗੁੱਗ, ਤੇ ਇਹ ਆਈ ਤੇ ਫਿਰ ਇਹਨੇ ਮੈਨੂੰ ਹੌਸਲਾ ਦਿੱਤਾ, ਦਿਲਾਸਾ ਦਿੱਤਾ, ਕਹਿੰਦੀ ਮੈਂ ਨਾਲ ਖੜੀ ਆ, ਕੋਈ ਗੱਲ ਨਹੀਂ। ਇਹ ਭੈਣ ਬਣੀ ਆ ਮੇਰੀ।
ਤੇ ਪੁਲਿਸ ਨੂੰ ਤੁਸੀਂ ਬੁਲਾਇਆ?
ਅਸੀਂ ਪੁਲਿਸ ਨੂੰ ਵੀ ਬੁਲਾਇਆ, ਕਿਸੇ ਨੇ ਮੇਰੀ ਸੁਣੀ ਨਹੀਂ ਆ ਜੀ।
ਅੱਛਾ ਜੀ।
ਅਸੀਂ CD2 ਚ ਵੀ ਰਿਪੋਰਟ ਦਿੱਤੀ ਸੀਗੀ ਤੇ ਹਾਂਜੀ, ਇਹ ਆਪਣੇ CD2 ਚ ਇੱਥੇ।
ਹੂੰ।
ਤੇ ਉਦਣ 9 ਤਰੀਕ ਦੀ ਲਿਖਾਈ ਹੋਈ ਆ।
ਕਿੰਨੇ ਦਿਨ ਪਹਿਲਾਂ ਦਿੱਤੀ ਸੀ? ਅੱਛਾ ਜੀ।
ਤੇ ਅੱਜ ਉਹ ਵੀ ਮੁਨਸ਼ੀ ਆਇਆ, ਉਹ ਜਿਹੜਾ ਸੱਚ ਉਹ ਤੇ ਆਇਆ ਹੀ ਨਹੀਂ ਆ।
ਹੂੰ ਹੂੰ ਹੂੰ
ਪਤਾ ਨਹੀਂ ਕੀ ਕਾਰਨ ਆ ਤੇ ਪਤਾ ਨਹੀਂ ਕਿ ਜਾਂ ਮੇਰੀ ਗਰੀਬੀ ਹਾਲਤ ਵੇਖ ਕੇ ਆਉਂਦੇ ਨਹੀਂ ਵੀ ਸਾਨੂੰ ਉੱਥੋਂ ਕੀ ਮਿਲਣਾ ਵਾ।
ਹੂੰ ਹੂੰ। ਤੇ ਨਿਹੰਗ ਸਿੰਘਾਂ ਨੂੰ ਤੁਸੀਂ ਬੁਲਾਇਆ ਸੀ?
ਹਾਂਜੀ, ਮੈਂ ਬੁਲਾਇਆ ਜੀ।
ਅੱਛਾ ਜੀ, ਇਹਨਾਂ ਨੇ ਮਦਦ ਕੀਤੀ ਤੁਹਾਡੀ?
ਅਸੀਂ ਪੂਰੀ ਮਦਦ ਕੀਤੀ, ਕਹਿੰਦੇ ਕੋਈ ਨਹੀਂ, ਅਸੀਂ ਤੇਰੇ ਨਾਲ ਖੜੇ ਆ, ਜਦੋਂ ਸਾਰੇ ਹੱਥ ਖੜੇ ਕਰ ਜਾਣਗੇ ਅਸੀਂ ਤੇਰੇ ਨਾਲ ਖੜੇ ਆ, ਅਸੀਂ ਕੁੜੀ ਨੂੰ ਲੈ ਕੇ ਆਵਾਂ।
ਅੱਛਾ। ਹੂੰ। ਫਿਰ ਇਹਨਾਂ ਨੇ ਅੱਜ ਤੁਹਾਡੀ ਬੇਟੀ ਨੂੰ ਇਹਨਾਂ ਨੇ ਛਡਾਇਆ?
ਹਾਂਜੀ, ਇਹਨਾਂ ਨੇ ਛਡਾਇਆ, ਇਹ ਲੈ ਕੇ ਆਏ ਨੇ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਹਾਂਜੀ, ਤੇ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਮੈਨੂੰ।
ਕੀ ਕਾਰਵਾਈ ਹੋਣੀ ਚਾਹੀਦੀ ਹੈ?
ਆਏ ਸੀਗੇ, ਇਹਦੀ ਮਾਤਾ ਸੀਗੀ, ਹੋਰ ਪਰਿਵਾਰ ਸੀਗਾ ਇਹਦਾ, ਤੇ ਉਹ ਸਾਨੂੰ ਮਿਲੇ ਸੀ, ਕਹਿੰਦੇ ਵੀ ਕੁੜੀ ਦੇ ਨਾਲ ਧੱਕਾ ਹੋ ਰਿਹਾ, ਵੀ ਕੁੜੀ ਨੂੰ ਮਿਲਣ ਨਹੀਂ ਦੇ ਰਿਹਾ ਕੋਈ ਪਾਸਟਰ ਹੈ।
ਅੱਛਾ ਜੀ। ਅੱਛਾ ਜੀ।
ਚਲੋ ਅਸੀਂ ਕਿਹਾ ਵੀ ਕੋਈ ਗੱਲ ਨਹੀਂ। ਕੱਲ ਉਹ ਪਾਸਟਰ ਇੱਕ ਹੋਰ ਮਿਲੇ ਸੀ, ਉਹ ਕਹਿੰਦੇ ਵੀ ਅਸੀਂ ਪਾਸਟਰਾਂ ਦੀ ਮੀਟਿੰਗ ਰੱਖੀ ਹੈ 30 32 ਨੇ ਅਸੀਂ, ਵੀ ਮੀਟਿੰਗ 'ਚ ਤੁਸੀਂ 1 3 ਵਜੇ ਆਇਓ।
ਹੂੰ
ਇਹ ਅੱਜ ਇਹਨਾਂ ਦਾ ਪੈ ਗਿਆ ਰੌਲਾ।
ਹੂੰ
ਅੱਜ ਇਹਨਾਂ ਨੇ ਫੇਰ ਸਾਨੂੰ ਬਾਰ-ਬਾਰ ਫੋਨ ਕਰਿਆ, ਕਹਿੰਦੇ ਵੀ ਆਓ। ਤਾਂ ਇਹਨਾਂ ਦੇ ਜਦੋਂ ਇਹ ਗਏ ਤਾਂ ਇਹਨਾਂ ਦੇ ਇੱਟਾਂ ਉੱਟਾਂ ਮਾਰਦੇ ਸੀ ਉਹ। ਫਿਰ ਅਸੀਂ ਆਏ, ਸਾਡੇ ਨਾਲ ਫੌਜ ਖੜੀ ਆ ਤੇ ਉਹ ਆਈ ਨਾਲ, ਤੇ ਅਸੀਂ ਫਿਰ ਜਾ ਕੇ ਜਦੋਂ ਅੰਦਰ ਗਏ ਤਾਂ ਅੰਦਰ ਜਾ ਕੇ ਇਹਨੂੰ ਧੱਕੇ ਨਾਲ ਅਸੀਂ ਉੱਥੋਂ ਕੱਢ ਕੇ ਲਿਆਂਦਾ ਕੁੜੀ ਨੂੰ। ਉਹਨਾਂ ਨੇ ਇਹਨਾਂ ਨੂੰ ਮਿਲਣ ਨਹੀਂ ਦਿੰਦੇ ਸੀਗੇ। ਉਹਦੀ ਜਨਾਨੀ ਆ ਜਿਹੜੀ ਬਹੁਤ ਤੇਜ਼ ਆ, ਉਹ ਕਹਿੰਦੀ ਸੀਗੀ, ਕਹਿੰਦੀ ਬਾਬਾ ਜੀ ਵੀ ਨਹੀਂ, ਅਸੀਂ ਨਹੀਂ ਕਹਿੰਦੀ ਇਹਨੂੰ ਵੜਨ ਦੇਣਾ ਹੈਗਾ। ਇਹ ਕੁੰਡਾ ਲਾਉਣ ਨੂੰ ਤਿਆਰ ਸੀਗੇ, ਅਸੀਂ ਤੇ ਧੱਕੇ ਨਾਲ ਖੁਲ੍ਹਾਇਆ। ਜੇ ਅਸੀਂ ਨਾ ਜਾਂਦੇ, ਇਹ ਕੁੜੀ ਨੂੰ ਹਜੇ ਵੀ ਨਹੀਂ ਮਿਲਣ ਦੇਣਾ ਸੀ ਉਹਨਾਂ ਨੇ।
ਲੜਕੀ ਦੇ ਮਾਪਿਆਂ ਨੂੰ ਨਹੀਂ ਮਿਲਣ ਦੇ ਰਹੇ ਸੀਗੇ?
ਨਹੀਂ, ਲੜਕੀ ਦੇ ਮਾਪਿਓ ਨੂੰ ਕਿਸੇ ਨੂੰ ਵੀ ਨਹੀਂ ਮਿਲਣ ਦਿੰਦੇ ਸੀ ਉਹ। ਇਹਨੂੰ ਇਹਨਾਂ ਦੇ ਕਿ ਜਦੋਂ ਅਸੀਂ ਆਏ ਆ ਨਾ ਉਰੇ,
ਜੇ ਇੱਟਾਂ ਮਾਰਦੇ ਕਿ ਕੁੱਟਦੇ?
ਹੂੰ।
ਮਹੱਲੇ ਦੇ ਸਾਰੇ ਖੜੇ ਸੀਗੇ, 100 150, 100 150 ਲੋਕ ਖੜੇ ਸੀਗੇ। ਉਹ ਕਹਿੰਦੇ ਸੀ, ਕਹਿੰਦੇ ਵੀ ਭਾਈ ਸਾਡੇ ਇੱਟਾਂ ਮਾਰਨ ਲੱਗ ਗਏ ਜਦੋਂ ਅਸੀਂ ਗਏ ਆ। ਫਿਰ ਅਸੀਂ ਗਏ, ਸਾਡੇ ਫੌਜ ਗਈ ਆ ਨਾਲ 1.25 ਲੱਖ, ਅਸੀਂ ਦੋ ਜਾ ਕੇ 2.5 ਲੱਖ ਫੌਜ ਨੇ ਜਾ ਕੇ ਉਹਨਾਂ ਤੇ ਇਹ ਕੁੜੀ ਲਿਆਂਦੀ, ਫਿਰ ਬਾਹਰ ਇਹਨਾਂ ਦੇ ਹਵਾਲੇ ਕਰਤੀ। ਉਹਨਾਂ ਨਾਲ ਅਸੀਂ ਗੱਲਬਾਤ ਕਰੀ। ਪਹਿਲਾਂ ਤਾਂ ਉਹ ਮੁੱਕਰਦੇ ਸੀ। ਉਹ ਕਹਿੰਦਾ, ਮੁੰਡਾ ਕਹਿੰਦਾ ਵੀ ਸਾਡਾ ਕੋਈ ਰਿਲੇਸ਼ਨ ਨਹੀਂ। ਫਿਰ ਉਹਨੂੰ ਕਿਹਾ ਕੁੜੀ ਨੂੰ ਵੀ ਤੂੰ ਦੱਸ, ਕਹਿੰਦੀ ਮੈਂ ਇਹਦੀ ਘਰ ਵਾਲੀ ਆ ਜਿਹੜੀ ਦੂਜੀ ਆ, ਕੀ ਆ ਉਹਦਾ ਨਾਂ, ਹਰਪ੍ਰੀਤ। ਤੇ ਉਹ ਕਹਿੰਦੇ, ਮੈਂ ਕਿਹਾ ਵੀ ਤੂੰ ਫਿਰ ਤਾਂ ਇਹਦਾ ਮਤਲਬ ਤੂੰ ਕੋਲੇ ਬੈਠ ਕੇ ਧੰਦਾ ਕਰਾਉਣੀ ਆ। ਕਹਿੰਦੀ ਨਹੀਂ ਬਾਬਾ ਜੀ, ਮੈਂ ਐ ਨਹੀਂ ਕਰਦੀ, ਐ ਨਹੀਂ ਕਰ। ਉਹ ਇਹ ਲੋਹੇ ਮਿਲੇ ਹੋਏ ਨੇ ਇਹਨਾਂ ਦੇ। ਇਹ ਹੈ ਵੀ ਇਹ ਜਿਹੜਾ ਪਾਸਟਰ ਆ, ਇਹਨੂੰ ਇੱਥੋਂ ਕੱਢਿਆ ਜਾਵੇ ਤੇ ਇਹਦੀ ਜਿਹੜੀ ਧੰਦਾ ਕਰਦਾ ਇਹ 2 ਨੰਬਰ ਦਾ, ਲੋਕਾਂ ਨੂੰ ਗੁੰਮਰਾਹ ਕਰਦਾ ਹੈ ਤੇ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਉਂਦਾ, ਉਹ ਇਹਦਾ ਦੁਕਾਨਦਾਰੀ ਬੰਦ ਕਰਾਈ ਜਾਵੇ, ਨਹੀਂ ਤਾਂ ਫਿਰ ਅਸੀਂ ਤਾਂ ਹਮਲਾ ਕਰਾਂਗੇ, ਫੌਜ ਸਾਡੀ ਆਊਗੀ ਚੜ੍ਹ ਕੇ। ਉਹਨੂੰ ਕਹਿ ਵੀ ਦਿੱਤਾ ਵੀ ਅਸੀਂ ਆਪਦੇ ਤਰੀਕੇ ਨਾਲ ਆਪਦੀ ਫੌਜ ਨਾਲ ਕਰਾਂਗੇ ਕੰਮ।
ਤੇ ਪੁਲਿਸ ਨੂੰ ਕਿਹਨੇ ਸੋਚਿਆ?
ਪੁਲਿਸ ਤਾਂ ਇਹਨਾਂ ਨੇ ਬੁਲਾਈ ਹੋਈ ਸੀ। ਪੁਲਿਸ ਤਾਂ ਜਦੋਂ ਆਈ ਆ, ਫਿਰ ਮੁੰਸ਼ੀ ਆਇਆ ਸਿਟੀ 2 ਦਾ, ਫਿਰ ਉਹਨੇ ਸਾਰੇ ਸਵਾਲ ਜਵਾਬ ਕਰੇ। ਫਿਰ ਉਹ ਕਹਿੰਦਾ ਜੀ, ਪਹਿਲਾਂ ਤਾਂ ਕਹਿੰਦਾ ਜੀ ਵੀ ਸਾਡੇ ਕਾਗਜ਼ ਬਣੇ ਹੋਏ ਨੇ। ਫਿਰ ਜਦੋਂ ਦਿਖਾਏ ਕੋਈ ਇਹ ਤੋਂ ਧੱਕੇ ਨਾਲ ਕਾਗਜ਼ ਬਣਾਏ ਹੋਏ ਨੇ। ਫਿਰ ਇਹ ਕੁੜੀ ਕਹਿੰਦੀ ਆ ਵੀ ਉਹ ਜਿਹੜੇ ਕਾਗਜ਼ ਤਿਆਰ ਕਰਾਏ ਨੇ, ਉਹਦੀ ਜਨਾਨੀ ਨੇ ਧੱਕੇ ਨਾਲ ਕਰਵਾਏ।
ਇੱਕ ਮਾਮਲਾ ਸਾਡੇ ਸਾਹਮਣੇ ਆਇਆ ਸੀਗਾ ਜੀ। ਇਹ ਆਪਣੇ ਰਮਨ ਕੁਮਾਰ ਹੈ, ਵਾਸੀ ਨੇੜੇ ਪੰਕਜ ਕਰਿਆਨਾ ਸਟੋਰ, ਕਰਤਾਰ ਨਗਰ। ਇਹ ਆਲਰੇਡੀ ਮੈਰਿਡ ਹੈ ਜੀ ਹਰਪ੍ਰੀਤ ਕੌਰ ਨਾਲ। ਇਹਦੇ ਮੈਰਿਡ ਹੋਣ ਦੇ ਬਾਵਜੂਦ ਇਹ ਇੱਕ ਲੜਕੀ ਹੈ ਸਲੀਮਾ, ਪੁੱਤਰੀ ਸਤਪਾਲ ਮਸੀਹ, ਇਹ ਸਾਡੇ ਸਾਹਮਣੇ ਆਇਆ ਵੀ ਇਹਨੂੰ ਬਰਗਲਾ ਫੁਸਲਾ ਕੇ 7/1/26 ਨੂੰ ਲੈ ਗਿਆ ਸੀਗਾ ਜੀ। ਤੇ ਇਹ ਲੜਕੀ ਦੇ ਪਿਤਾ ਵੱਲੋਂ ਇੱਕ ਦਰਖਾਸਤ ਪੇਸ਼ ਕੀਤੀ ਹੈ, ਜਿਹੜੀ ਸਲੀਮਾ ਵੱਲੋਂ ਹੈ, ਜਿਹਨੇ ਦੱਸਿਆ ਕਿ ਆਪਣਾ ਦਰਖਾਸਤ ਵਿੱਚ ਐਕਸਪਲੇਨ ਕੀਤਾ ਕਿ ਮੈਨੂੰ ਮਾਛੀਵਾੜਾ ਸਾਹਿਬ ਲੈ ਗਏ ਸੀ ਤੇ ਜ਼ਬਰਦਸਤੀ ਆਪਣੇ ਬੰਦੀ ਬਣਾ ਕੇ ਰੱਖਿਆ। ਤੇ ਇਹਦੇ ਮਜ਼ਮੂਨ ਮੁਤਾਬਕ ਅਸੀਂ ਇਹ ਰਮਨ ਕੁਮਾਰ ਵਗੈਰਾ ਦੇ ਖਿਲਾਫ ਇਹ ਕ੍ਰਿਮੀਨਲ ਕੇਸ ਰਜਿਸਟਰਡ ਕਰ ਰਹੇ ਹਾਂ ਜੀ, ਤੇ ਇਹ ਜਲਦੀ ਅਸੀਂ ਕਾਨੂੰਨੀ ਕਾਰਵਾਈ ਕਾਨੂੰਨ ਮੁਤਾਬਕ ਇਹਨਾਂ ਦੇ ਖਿਲਾਫ ਅਮਲ ਚ ਲਿਆਵਾਂਗੇ।